ਇਹਦਾ ਕੰਮ ਹੈ ਇਹ ਖਤਮ ਹੋ ਜੂਗਾ ਤੇ ਇਹਦਾ ਜਿਹੜਾ ਇਸ ਵਕਤ ਕੰਮ ਹੈ ਪੂਰੀ ਯੁੱਧ ਸਤਰ ਦੇ ਉੱਤੇ ਚੱਲ ਰਿਹਾ ਹੈ ਪੰਜਾਬ ਦੇ ਅੰਦਰ ਜੁਗਾਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਅਗਵਾਈ ਚੱਲ ਰਹੀ ਹੈ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਚੱਲ ਰਹੀ ਹੈ ਸਾਡੀ ਸਰਕਾਰ ਦਾ ਇੱਕ ਉਦੇਸ਼ ਹੈ ਕਿ ਅਸੀਂ ਪਿੰਡਾਂ ਦੇ ਬੁਨਿਆਦੀ ਢਾਂਚੇ ਦੇ ਉੱਤੇ ਅਸੀਂ ਵਰਕਆਊਟ ਕਰਨ ਲੱਗੇ ਹੋਏ ਆ ਕੰਮ ਕਰਨ ਲੱਗੇ ਹੋਏ ਆ ਜਿਹਦੇ ਵਿੱਚ ਪੰਜਾਬ ਦੇ ਪਿੰਡਾਂ ਦੇ ਵਿੱਚ ਪੈਂਦੇ 15000 ਛੱਪੜਾਂ ਦੀ ਸਫਾਈ ਦਾ ਜਿਹੜਾ ਕੰਮ ਹੈ ਉਹ ਸਭ ਤੋਂ ਮਹੱਤਵਪੂਰਨ ਕੰਮ ਹੈ ਜਿਹਦੇ ਤੇ ਅੱਜ ਤੱਕ ਕਿਸੇ ਵੀ ਸਰਕਾਰ ਨੇ ਚਾਹੇ ਕਾਂਗਰਸ ਦੀ ਸਰਕਾਰ ਰਹੀ ਹੋਵੇ ਚਾਹੇ ਅਕਾਲੀ ਦਲ ਭਾਜਪਾ ਦੀ ਸਰਕਾਰ ਰਹੀ ਹੋਵੇ ਕਿਸੇ ਸਰਕਾਰ ਨੇ ਐਨੀ ਮਾਈਨਿਊਟਲੀ ਐਨੀ ਸੰਵੇਦਨਸ਼ੀਲਤਾ ਦੇ ਨਾਲ ਕਦੇ ਕੰਮ ਨਹੀਂ ਕੀਤਾ ਉਰੇ ਮੈਂ ਜਿਹੜਾ ਤੁਹਾਨੂੰ ਡਾਟਾ ਦੇਣ ਲੱਗੇ ਆ ਇਹ ਆਪਣੇ ਆਪ ਦੇ ਵਿੱਚ ਇੱਕ ਮੂੰਹੋਂ ਬੋਲਦੀ ਤਸਵੀਰ ਹੈ ਕੰਮਾਂ ਦੀ ਕਿ ਜਿਹਦੇ ਵਿੱਚ 15000 ਛਪੜਾਂ ਦੇ ਵਿੱਚੋਂ 3973 3973 ਛਪੜਾਂ ਵਿੱਚ ਪਾਣੀ ਕੱਢਣ ਦਾ ਜਿਹੜਾ ਕੰਮ ਹੈ ਜਿਹਨੂੰ ਡੀਵਾਟਰਿੰਗ ਦਾ ਪ੍ਰੋਸੈਸ ਕਹਿੰਦੇ ਆ ਉਹ ਮੁਕੰਮਲ ਪੂਰਾ ਹੋ ਚੁੱਕਿਆ ਤੇ 64 406 6606 6406 ਜਿਹੜਾ ਛੱਪਣਾ ਦਾ ਡੀਵਾਟਰਿੰਗ ਦਾ ਪ੍ਰੋਸੈਸ ਪਾਣੀ ਕੱਢਣ ਦਾ ਜਿਹੜਾ ਕੰਮ ਹੈ ਉਹ ਮੁਕੰਮਲ ਹੋਣ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਆ ਔਰ ਫਿਰ ਇਸ ਤੋਂ ਅਗਲਾ ਪ੍ਰੋਸੈਸ ਸੀ ਇਹ ਨਾ ਇਹਨਾਂ ਟੋਬਿਆਂ ਚੋਂ ਇਹਨਾਂ ਪਾਉਂਡਸ ਦੇ ਵਿੱਚੋਂ ਇਹਨਾਂ ਛੱਪਣਾ ਦੇ ਵਿੱਚੋਂ ਗਾਰ ਕਢਵਾਉਣੀ ਜਿਹਨੂੰ ਡੀਸੈਲਟਿੰਗ ਕਹਿੰਦੇ ਆ ਜਿਹਦੇ ਚੋਂ 1223 ਛੱਪਣਾ ਦੇ ਵਿੱਚੋਂ ਗਾਰ ਕੱਢੀ ਜਾ ਚੁੱਕੀ ਹੈ ਡੀਸੈਲਟਿੰਗ ਹੋ ਚੁੱਕੀ ਹੈ 1223 120023 ਛੱਪੜਾਂ ਦੇ ਵਿੱਚੋਂ ਤੇ 3267 ਛੱਪੜਾਂ 'ਚੋਂ ਗਾਰ ਕੱਢਣ ਦਾ ਜਿਹੜਾ ਕੰਮ ਹੈ ਉਹ ਜਾਰੀ ਹੈ ਚੱਲ ਰਿਹਾ ਬੜੇ ਵਾਰ ਫੁੱਟਿੰਗ ਲੈਵਲ ਤੇ 3267 3267 ਛੱਪੜਾਂ ਦੇ ਵਿੱਚੋਂ ਗਾਰ ਕੱਢਣ ਦਾ ਜਿਹੜਾ ਪ੍ਰੋਸੈਸ ਹੈ ਉਹ ਜਾਰੀ ਹੈ ਇਹਨਾਂ ਪਿੰਡਾਂ ਦੀ ਨੁਹਾਰ ਇਹਨਾਂ ਪਿੰਡਾਂ ਦੀ ਨੁਹਾਰ ਹੈ ਜਿਹੜੀ ਉਹ ਆਉਣ ਵਾਲੇ ਸਮੇਂ 'ਚ ਅਸੀਂ ਬਿਲਕੁਲ ਬਦਲ ਕੇ ਰੱਖ ਦੇਵਾਂਗੇ ਪੰਜਾਬ ਦੇ 154 ਬਲਾਕਾਂ ਦੇ ਵਿੱਚ ਪੜਾਦਾੜ ਤਰੀਕੇ ਦੇ ਨਾਲ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਇਹਨੂੰ ਅਸੀਂ ਸਫਲਤਾਪੂਰਵਕ ਇਸ ਪ੍ਰੋਜੈਕਟ ਨੂੰ ਆਪਣਾ ਪੂਰਾ ਕਰ ਦੇਵਾਂਗੇ ਔਰ ਇਹਦੀ ਜਿਹੜੀ ਟਾਈਮ ਲਾਈਨ ਅਸੀਂ ਮੁقرਰ ਕੀਤੀ ਹੈ 30 ਮਈ ਤੱਕ 30 ਮਈ ਜਾਨੀ ਕਿ ਹੁਣ ਤੋਂ ਤਕਰੀਬਨ ਤਕਰੀਬਨ 4-5 ਦਿਨ ਦੇ ਵਿੱਚ ਵਿੱਚ ਅਸੀਂ ਜਿਹੜੀ ਛੱਪੜਾਂ ਦੀ ਡੀਵਾਟਰਿੰਗ ਦਾ ਕੰਮ ਹੈ ਇਹਦੇ ਚੋਂ ਛੱਪੜਾਂ ਚੋਂ ਪਾਣੀ ਕਢਵਾਉਣ ਦਾ ਕੰਮ ਹੈ ਜੇਕਰ ਮੌਸਮ ਨੇ ਸਾਡਾ ਸਾਥ ਦਿੱਤਾ ਵਿੱਚ ਕੋਈ ਬਰਸਾਤ ਨਾ ਆਈ ਤਾਂ ਅਸੀਂ ਇਹ ਜਣੀ ਕਿ ਜਿਹੜਾ ਇਹਦਾ ਕੰਮ ਹੈ ਇਹਦਾ ਅਸੀਂ ਛੱਪੜਾਂ ਦੀ ਡੀਵਾਟਰਿੰਗ ਦਾ ਕੰਮ 30 ਮਈ ਤੱਕ ਅਸੀਂ ਮੁਕੰਮਲ ਪੂਰਾ ਕਰ ਦਾਂਗੇ ਉਸ ਤੋਂ ਬਾਅਦ ਚ ਉਹਦਾ ਡੀਸੈਲਟਿੰਗ ਦਾ ਕੰਮ ਹੈ ਜਿਹੜਾ ਨਾਲ-ਨਾਲ ਜਣੀ ਕਿ ਜਿਹੜਾ ਸਟਾਰਟ ਹੋਇਆ ਹੋਇਆ ਉਹ ਆਪਣੀ ਕੰਟੀਨਿਊਸ ਪ੍ਰੋਸੈਸ ਚ ਜਾਰੀ ਰਹੂਗਾ ਜੀ ਉਸ ਦੇ ਨਾਲ-ਨਾਲ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਇਸ ਵਿੱਤੀ ਸਾਲ ਦੇ ਵਿੱਚ 2025-26 ਦੇ ਵਿੱਤੀ ਸਾਲ ਦੇ ਵਿੱਚ ਅਸੀਂ 5000 ਪਿੰਡਾਂ ਦੇ ਵਿੱਚ 5000 ਪਿੰਡਾਂ ਦੇ ਵਿੱਚ ਥਾਪਰ ਮਾਡਲ ਸੀਚੇ ਵਾਲ ਮਾਡਲ ਬਣਾਉਣ ਜਾ ਰਹੇ ਹਾਂ ਜਿਹੜਾ ਕਿ ਜਿਹਦੇ ਵਿੱਚ ਅਸੀਂ ਕਈ ਪ੍ਰੋਜੈਕਟ ਕਈ ਪਿੰਡ ਐਸੇ ਨੇ ਜਿਹਦੇ ਵਿੱਚ ਅਸੀਂ ਇਹ ਜਿਹੜੇ ਪ੍ਰੋਜੈਕਟ ਨੇ ਇਹ ਬਣਾ ਕੇ ਤਿਆਰ ਵੀ ਕੀਤੇ ਨੇ ਔਰ ਉਹ ਜਿਹੜੇ ਪ੍ਰੋਜੈਕਟ ਸਾਡੇ ਇੰਨੇ ਸਫਲਤਾਪੂਰਵਕ ਸਾਡੇ ਨੇਪਰੇ ਚੜੇ ਨੇ ਔਰ ਮੈਂ ਇਸ ਸਾਰੇ ਐਡੇ ਵੱਡੇ ਡੇਟਾ ਦੇ ਵਿੱਚੋਂ ਮੈਂ ਕੁਝ ਚੁਣਿੰਦਾ ਜਿਹਨੂੰ ਕਹਿੰਦੇ ਉਹ ਵੀ ਇੱਕ ਰੈਫਰੈਂਸ ਬੇਸ ਦੇ ਲਈ ਮੇਰੇ ਨਾਲ ਅੱਜ ਬਹੁਤ ਸਾਡੇ ਸਤਿਕਾਰਯੋਗ ਦੋ ਸਰਪੰਚ ਸਹਬਾਨ ਪੰਜਾਬ ਦੇ ਵਿੱਚੋਂ ਪਹੁੰਚੇ ਨੇ ਤੁਸੀਂ ਹਰਦੀਪ ਕੌਰ ਜੀ ਸਾਡੇ ਭੈਣ ਜੀ ਹਰਦੀਪ ਕੌਰ ਜੀ ਜੋ ਕਿ ਖੈਰਾਬਾਦ ਪਿੰਡ ਜੋ ਕਿ ਰੂਪਨਗਰ ਜ਼ਿਲ੍ਹੇ ਦਾ ਪਿੰਡ ਹੈ ਉੱਥੋਂ ਆਏ ਨੇ ਇਸ ਪਿੰਡ ਦੇ ਵਿੱਚ ਛੱਪੜ ਨੂੰ 10 ਸਾਲਾਂ ਤੋਂ ਵੱਧ ਸਮਾਂ ਹੋ ਗਿਆ ਸੀ ਕਦੇ ਛੱਪੜ ਸਾਫ਼ ਨਹੀਂ ਸੀ ਕਿਸੇ ਨੇ ਕੀਤਾ 10 ਸਾਲਾਂ ਤੋਂ ਵੱਧ ਇਹ ਗੰਦੇ ਪਾਣੀ ਨਾਲ ਭਰਿਆ ਹੋਇਆ ਜਿਹੜਾ ਛੱਪੜ ਸੀ ਇਹ ਅਕਸਰ ਇਹਨਾਂ ਦੇ ਪਿੰਡ ਦੇ ਵਿੱਚ ਜਿਹੜਾ ਛੱਪੜ ਸੀ ਓਵਰਫਲੋ ਕਰਦਾ ਰਹਿੰਦਾ ਸੀ ਸੋ ਇਸ ਸਾਲ ਪਹਿਲੀ ਵਾਰ ਹੋਇਆ ਕਿ ਇਹਨਾਂ ਦੇ ਛੱਪੜ ਦੀ ਜਿੱਥੇ ਸਫਾਈ ਦਾ ਕੰਮ ਹੈ ਜਿਹੜਾ ਡੀਵਾਟਰਿੰਗ ਕੰਮ ਹੈ ਉਹ ਕਢਵਾਇਆ ਪਾਣੀ ਸਾਰੇ ਦਾ ਸਾਰਾ ਕਢਵਾ ਦਿੱਤਾ ਗਿਆ ਉਸ ਤੋਂ ਜਿਹੜਾ ਤੇ ਜਿਹੜਾ ਫਿਰ ਇਹਨਾਂ ਦੇ ਛੱਪੜ ਦਾ ਆਕਾਰ ਸੀ ਉਹ 1 ਏਕੜ ਦੇ ਵਿੱਚ 1 ਕੀਲੇ ਦੇ ਵਿੱਚ ਜਾਨੀ ਕਿ ਜਿਹੜਾ ਛੱਪੜ ਸੀ ਉਹ ਫੈਲਿਆ ਹੋਇਆ ਸੀਗਾ ਜੀ ਇਸ ਜਿਹੜਾ ਛੱਪੜ ਦੇ ਵਿੱਚੋਂ ਜਿਹੜੀ ਗਾਰ ਨਿਕਲੂਗੀ ਇਹਨਾਂ ਦੇ ਪਿੰਡ ਦੇ ਵਿੱਚ ਜਿਹੜੀ ਗਾਰ ਛੱਪੜ ਦੀ ਸਫਾਈ ਤੋਂ ਬਾਅਦ ਨਿਕਲਦੀ ਆ ਅਸੀਂ ਛੱਪੜ ਦੇ ਕੰਡੇ ਉਹਦੇ ਨਾਲ ਉੱਚੇ ਚਕਾਰ ਰਹੇ ਆ ਤੇ ਜਿੱਥੇ ਕਿਤੇ ਅਸੀਂ ਨਾਲ-ਨਾਲ ਪਲੇਗਰਾਉਂਡ ਬਣਾ ਰਹੇ ਆ ਜਿੱਥੇ ਭਰਤ ਦੀ ਜ਼ਰੂਰਤ ਹੈ ਉਸੇ ਗਾਰ ਚੋਂ ਅਸੀਂ ਕਢਵਾ ਕੇ ਭਰਤ ਪਵਾ ਰਹੇ ਆ ਪਲੇਗਰਾਉਂਡਾਂ ਦੇ ਵਿੱਚ ਔਰ ਤਕਰੀਬਨ ਤਕਰੀਬਨ ਇਸ ਪਿੰਡ ਜਿਹਦੀ ਮੈਂ ਗੱਲ ਕੀਤੀ ਹੈ ਖੈਰਾਬਾਦ ਦੀ ਇਹਦੀ ਆਬਾਦੀ ਹੈ ਜਿਹੜੀ ਤਕਰੀਬਨ ਤਕਰੀਬਨ 2100 ਦੇ ਕਰੀਬ ਆਬਾਦੀ ਹੈ ਤੇ ਐਵੇਂ ਹੀ ਮੈਂ ਇੱਕ ਤੁਹਾਨੂੰ ਦੂਸਰੀ ਐਗਜ਼ਾਮਪਲ ਦੇਣ ਲੱਗੇ ਹਾਂ ਤੁਸੀਂ ਇੰਦਰਦੀਪ ਸਿੰਘ ਜੀ ਮੇਰੇ ਨਾਲ ਸਾਨੀਪੁਰ ਪਿੰਡ ਸਰਹੰਦ ਬਲੌਕ ਤੋਂ ਜ਼ਿਲ੍ਹਾ ਫਤਿਹਗੜ ਸਾਹਿਬ ਤੋਂ ਅ ਇੰਦਰਦੀਪ ਸਿੰਘ ਜੀ ਸਰਪੰਚ ਸਾਹਿਬ ਬੈਠੇ ਨੇ ਇਹਨਾਂ ਦੇ ਪਿੰਡ ਦੀ ਆਬਾਦੀ ਤਕਰੀਬਨ ਤਕਰੀਬਨ 3000 ਦੀ ਆਬਾਦੀ ਦਾ ਸਾਨੀਪੁਰ ਪਿੰਡ ਹੈ ਇੱਥੇ ਪਹਿਲੀ ਵਾਰ ਇਹਨਾਂ ਦੇ ਪਿੰਡ ਦੇ ਵਿੱਚ ਹੋਇਆ ਕਿ ਇਹਨਾਂ ਦੇ ਵੀ ਪਿੰਡ ਦਾ ਜਿਹੜਾ ਛੱਪੜ ਸੀ ਤਕਰੀਬਨ 1 ਏਕੜ ਚ ਫੈਲਿਆ ਆਇਆ ਸੀ ਔਰ ਹੁਣ ਉੱਥੋਂ ਜਿਹੜਾ ਪਾਣੀ ਕੱਢਣ ਦਾ ਕੰਮ ਹੈ ਇਹ ਪਹਿਲੀ ਵਾਰ ਹੋਇਆ ਕਿ ਇਸ ਪਿੰਡ ਦੇ ਵਿੱਚੋਂ ਇਸ ਤਰੀਕੇ ਦਾ ਕੰਮ ਕੀਤਾ ਗਿਆ ਹੋਵੇ 60% ਪਾਣੀ ਦਾ ਕੰਮ ਹੈ ਜਿਹੜਾ ਮੁਕੰਮਲ ਪੂਰਾ ਕਰ ਦਿੱਤਾ ਗਿਆ ਹੈ ਬਾਕੀ 30 ਮਈ ਤੱਕ ਮੈਂ ਜੇ ਮੈਂ ਦੱਸਿਆ ਕਿ ਇਹਨਾਂ ਦੇ ਪਿੰਡ ਦੇ ਵਿੱਚੋਂ ਅਸੀਂ ਕੰਪਲੀਟ ਯਾਨੀ ਕਿ ਇਹ ਇਹਦਾ ਡੀਵਾਟਰਿੰਗ ਦਾ ਪ੍ਰੋਸੈਸ ਕਰਾ ਦੇਾਂਗੇ ਔਰ ਇਹਨਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਸੀਚੇਵਾਲ ਮਾਡਲ ਹੈ ਥਾਪਰ ਮਾਡਲ ਉਹਦੇ ਰਾਹੀਂ ਯਾਨੀ ਕਿ ਜਿਹੜਾ ਛੱਪੜ ਦਾ ਪਾਣੀ ਆ ਉਹਨੂੰ ਸ਼ੁੱਧ ਕਰਕੇ ਅਸੀਂ ਇਹ ਜਿਹੜਾ ਪਾਣੀ ਹੈ ਇਹਨੂੰ ਖੇਤੀ ਲਈ ਵਰਤੋਂ ਦੇ ਲਈ ਲੈ ਕੇ ਜਾ ਰਹੇ ਹਾਂ ਸੋ ਇਹ ਹਿਸਟੋਰਿਕ ਮੂਵਮੈਂਟ ਹੈ ਕਿ ਪਹਿਲੀ ਵਾਰ ਪੰਜਾਬ ਦੇ ਅੰਦਰ ਕੋਈ ਛੱਪਣਾ ਦੇ ਉੱਤੇ ਕੰਮ ਹੋਣਾ ਸ਼ੁਰੂ ਹੋਇਆ ਉਹ ਵੀ ਇੰਨੀ ਇੰਟੈਂਸਿਵ ਐਕਸਰਸਾਈਜ਼ ਇੰਨੀ ਬਰੀਕੀ ਨਾਲ ਕੰਮ ਹੋਣਾ ਸ਼ੁਰੂ ਹੋਇਆ ਨਹੀਂ ਪੁਰਾਣੀਆਂ ਸਰਕਾਰਾਂ ਦੇ ਸਮੇਂ ਵੀ ਦਾਅਵੇ ਤਾਂ ਬਹੁਤ ਕੀਤੇ ਜਾਂਦੇ ਸੀ ਕਿ ਛੱਪੜਾਂ ਦੀ ਸਫਾਈ ਕਰਾਵਾਂਗੇ ਟੋਬਿਆਂ ਦੀ ਸਫਾਈ ਕਰਾਵਾਂਗੇ ਔਰ ਕਾਗਜ਼ਾਂ ਦੇ ਵਿੱਚ ਹੁੰਦੀ ਵੀ ਹੁੰਦੀ ਸੀ ਪਰ ਉੱਪਰੋਂ ਉੱਪਰੋਂ ਸਫਾਈ ਕਰਾ ਕੇ ਤੇ ਉਹ ਫੇਰ ਕਹਾਣੀ ਉੱਥੇ ਦੀ ਉੱਥੇ ਉਹ ਰਹਿੰਦੀ ਸੀ ਕੋਈ ਖਾਸ ਫਰਕ ਨਹੀਂ ਸੀ ਪੈਂਦਾ ਪਰ ਹੁਣ ਜੋ ਕੰਮ ਜਿਸ ਤਰੀਕੇ ਨਾਲ ਕੰਮ ਇਸ ਸਮੇਂ ਅਸੀਂ ਹਰੰਭਿਆ ਹੋਇਆ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਕੰਮ ਹੈ ਜਿਹੜਾ ਜਿਸ ਤਰੀਕੇ ਨਾਲ ਇਹਨੂੰ ਕੰਮ ਨੂੰ ਅਰੰਭਿਆ ਹੋਇਆ ਹੈ ਮੈਂ 100% ਇਸ ਗੱਲ ਦੀ ਵਚਨਬੱਧਤਾ ਕਰਦਾ ਹਾਂ ਮੈਂ ਤੁਹਾਡੇ ਨਾਲ ਇਸ ਗੱਲ ਦਾ ਪ੍ਰੋਮਿਸ ਕਰਦਾ ਹਾਂ ਕਿ ਅਸੀਂ ਇਹ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹ ਪਿੰਡਾਂ ਦੇ ਛੱਪਣਾ ਦਾ ਕੰਮ ਤੇ ਪਿੰਡਾਂ ਦੇ ਵਿੱਚ ਸਭ ਤੋਂ ਸੋਹਣੇ ਪਲੇਗ੍ਰਾਉਂਡਾਂ ਦਾ ਕੰਮ ਹੈ ਜਿਹੜਾ ਅਸੀਂ ਇਹਨੂੰ ਬਹੁਤ ਜਲਦੀ ਮੁਕੰਮਲ ਪੂਰਾ ਕਰਨ ਜਾ ਰਹੇ ਹਾਂ ਧੰਨਵਾਦ ਕੌਫੀ ਦੀ ਦਿੱਤਾ ਜਾਂਦੀ ਹੈ ਹੈਲੋ ਇਲੈਕਟ੍ਰੋਨਿਕ মিডিਆ ਦਾ ਪ੍ਰਿੰਟ মিডিਆ ਦਾ ਧੰਨਵਾਦ ਤੁਸੀਂ ਅੱਜ ਉਹ ਰਿਕਾਰਵਰੇਜ ਕਰਨ ਲਈ ਪਹੁੰਚੇ ਹੋ ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਇਹਦੇ ਚ ਇੱਕ ਮੈਂ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਅਹਿਮ ਇਨਫੋਰਮੇਸ਼ਨ ਜੋ ਦੱਸਣ ਜਾ ਰਹੇ ਹਾਂ ਕਿ ਪਹਿਲੀ ਵਾਰ ਪੰਜਾਬ ਦੀ ਹਿਸਟਰੀ ਦੇ ਅੰਦਰ ਇਹ ਹੋਇਆ ਹੈ ਕਿ ਬਰਸਾਤਾਂ ਤੋਂ ਪਹਿਲਾਂ ਬਰਸਾਤਾਂ ਦੇ ਮੌਸਮ ਤੋਂ ਪਹਿਲਾਂ ਜਿਹੜੀ ਛੱਪੜਾਂ ਦੀ ਸਾਫ ਸਫਾਈ ਦਾ ਕੰਮ ਹੈ ਇਹ ਖਤਮ ਹੋ ਜੂਗਾ ਤੇ ਇਹਦਾ ਜਿਹੜਾ ਇਸ ਵਕਤ ਕੰਮ ਹੈ ਪੂਰੀ ਯੁੱਧ ਸਤਰ ਦੇ ਉੱਤੇ ਚੱਲ ਰਿਹਾ ਪੰਜਾਬ ਦੇ ਅੰਦਰ ਜੁਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਅਗਵਾਈ ਚੱਲ ਰਹੀ ਹੈ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਸ਼ਾ ਨਿਰਦੇਸ਼ਾਂ ਦੇ ਉੱਤੇ ਚੱਲ ਰਹੀ ਹੈ ਸਾਡੀ ਸਰਕਾਰ ਦਾ ਇੱਕ ਉਦੇਸ਼ ਹੈ ਕਿ ਅਸੀਂ ਪਿੰਡਾਂ ਦੇ ਬੁਨਿਆਦੀ ਢਾਂਚੇ ਦੇ ਉੱਤੇ ਅਸੀਂ ਵਰਕਆਊਟ ਕਰਨ ਲੱਗੇ ਹੋਏ ਹਾਂ ਕੰਮ ਕਰਨ ਲੱਗੇ ਹੋਏ ਹਾਂ ਜਿਹਦੇ ਵਿੱਚ ਪੰਜਾਬ ਦੇ ਪਿੰਡਾਂ ਦੇ ਵਿੱਚ ਪੈਂਦੇ 15000 ਛਪੜਾਂ ਦੀ ਸਫਾਈ ਦਾ ਜਿਹੜਾ ਕੰਮ ਹੈ ਉਹ ਸਭ ਤੋਂ ਮਹੱਤਵਪੂਰਨ ਕੰਮ ਹੈ ਜਿਹਦੇ ਤੇ ਅੱਜ ਤੱਕ ਕਿਸੇ ਵੀ ਸਰਕਾਰ ਨੇ ਚਾਹੇ ਕਾਂਗਰਸ ਦੀ ਸਰਕਾਰ ਰਹੀ ਹੋਵੇ ਚਾਹੇ ਅਕਾਲੀ ਦਲ ਭਾਜਪਾ ਦੀ ਸਰਕਾਰ ਰਹੀ ਹੋਵੇ ਕਿਸੇ ਸਰਕਾਰ ਨੇ ਐਨੀ ਮਾਈਨਿਊਟਲੀ ਐਨੀ ਸੰਵੇਦਨਸ਼ੀਲਤਾ ਦੇ ਨਾਲ ਕਦੇ ਕੰਮ ਨਹੀਂ ਕੀਤਾ। ਉਰੇ ਮੈਂ ਜਿਹੜਾ ਤੁਹਾਨੂੰ ਡੇਟਾ ਦੇਣ ਲੱਗੇ ਆ ਇਹ ਆਪਣੇ ਆਪ ਦੇ ਵਿੱਚ ਇੱਕ ਮੂੰਹੋਂ ਬੋਲਦੀ ਤਸਵੀਰ ਹੈ ਕੰਮਾਂ ਦੀ ਕਿ ਜਿਹਦੇ ਵਿੱਚ 15000 ਛਪੜਾਂ ਦੇ ਵਿੱਚੋਂ 3973 3973 ਛਪੜਾਂ ਵਿੱਚ ਪਾਣੀ ਕੱਢਣ ਦਾ ਜਿਹੜਾ ਕੰਮ ਹੈ ਜਿਹਨੂੰ ਡੀਵਾਟਰਿੰਗ ਦਾ ਪ੍ਰੋਸੈਸ ਕਹਿੰਦੇ ਆ ਉਹ ਮੁਕੰਮਲ ਪੂਰਾ ਹੋ ਚੁੱਕਿਆ ਹੈ ਤੇ 646 406 6606 406 ਜਿਹੜਾ ਛੱਪਣਾ ਦਾ ਡੀਵਾਟਰਿੰਗ ਦਾ ਪ੍ਰੋਸੈਸ ਪਾਣੀ ਕੱਢਣ ਦਾ ਜਿਹੜਾ ਕੰਮ ਹੈ ਉਹ ਮੁਕੰਮਲ ਹੋਣ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕਿਆ ਹੈ ਔਰ ਫੇਰ ਇਸ ਤੋਂ ਅਗਲਾ ਪ੍ਰੋਸੈਸ ਸੀ ਹੈ ਨਾ ਇਹਨਾਂ ਟੋਬਿਆਂ 'ਚੋਂ ਇਹਨਾਂ ਪੌਂਡਸ ਦੇ ਵਿੱਚੋਂ ਇਹਨਾਂ ਛੱਪੜਾਂ ਦੇ ਵਿੱਚੋਂ ਗਾਰ ਕਢਵਾਉਣੀ ਜਿਹਨੂੰ ਡੀਸੈਲਟਿੰਗ ਕਹਿੰਦੇ ਆ ਜਿਹਦੇ 'ਚੋਂ 1223 ਛੱਪੜਾਂ ਦੇ ਵਿੱਚੋਂ ਗਾਰ ਕੱਢੀ ਜਾ ਚੁੱਕੀ ਹੈ ਡੀਸੈਲਟਿੰਗ ਹੋ ਚੁੱਕੀ ਹੈ 1223 1223 ਛੱਪੜਾਂ ਦੇ ਵਿੱਚੋਂ ਤੇ 3267 ਛੱਪੜਾਂ 'ਚੋਂ ਗਾਰ ਕੱਢਣ ਦਾ ਜਿਹੜਾ ਕੰਮ ਹੈ ਉਹ ਜਾਰੀ ਹੈ ਚੱਲ ਰਿਹਾ ਬੜੇ ਵਾਰ ਫੁੱਟਿੰਗ ਲੈਵਲ ਤੇ 3267 ਛੱਪੜਾਂ ਦੇ ਵਿੱਚੋਂ ਗਾਰ ਕਟਣ ਦਾ ਜਿਹੜਾ ਪ੍ਰੋਸੈਸ ਹੈ ਉਹ ਜਾਰੀ ਹੈ ਇਹਨਾਂ ਪਿੰਡਾਂ ਦੀ ਨੁਹਾਰ ਇਹਨਾਂ ਪਿੰਡਾਂ ਦੀ ਨੁਹਾਰ ਹੈ ਜਿਹੜੀ ਉਹ ਆਉਣ ਵਾਲੇ ਸਮੇਂ 'ਚ ਅਸੀਂ ਬਿਲਕੁਲ ਬਦਲ ਕੇ ਰੱਖ ਦੇਵਾਂਗੇ ਪੰਜਾਬ ਦੇ 154 ਬਲਾਕਾਂ ਦੇ ਵਿੱਚ ਪੜਾ ਦਾਰ ਤਰੀਕੇ ਦੇ ਨਾਲ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਇਹਨੂੰ ਅਸੀਂ ਸਫਲਤਾਪੂਰਵਕ ਇਸ ਪ੍ਰੋਜੈਕਟ ਨੂੰ ਆਪਣਾ ਪੂਰਾ ਕਰ ਦੇਵਾਂਗੇ ਔਰ ਇਹਦੀ ਜਿਹੜੀ ਟਾਈਮ ਲਾਈਨ ਅਸੀਂ ਮੁਕਰਰ ਕੀਤੀ ਹੈ 30 ਮਈ ਤੱਕ 30 ਮਈ ਜਾਨੀ ਕਿ ਹੁਣ ਤੋਂ ਤਕਰੀਬਨ ਤਕਰੀਬਨ 4-5 ਦਿਨ ਦੇ ਵਿੱਚ ਵਿੱਚ ਅਸੀਂ ਜਿਹੜੀ ਛੱਪੜਾਂ ਦੀ ਡੀ ਵਾਟਰਿੰਗ ਦਾ ਕੰਮ ਹੈ ਇਹਦੇ ਚੋਂ ਛੱਪੜਾਂ ਚੋਂ ਪਾਣੀ ਕਢਵਾਉਣ ਦਾ ਕੰਮ ਹੈ ਜੇਕਰ ਮੌਸਮ ਨੇ ਸਾਡਾ ਸਾਥ ਦਿੱਤਾ ਵਿੱਚ ਕੋਈ ਬਰਸਾਤ ਨਾ ਆਈ ਤਾਂ ਅਸੀਂ ਇਹ ਜਾਨੀ ਕਿ ਜਿਹੜਾ ਇਹਦਾ ਕੰਮ ਹੈ ਇਹਦਾ ਅਸੀਂ ਛੱਪੜਾਂ ਦੀ ਡੀਵਾਟਰਿੰਗ ਦਾ ਕੰਮ 30 ਮਈ ਤੱਕ ਅਸੀਂ ਮੁਕੰਮਲ ਪੂਰਾ ਕਰ ਦਾਂਗੇ ਉਸ ਤੋਂ ਬਾਅਦ ਚ ਉਹਦਾ ਡੀਸੈਲਟਿੰਗ ਦਾ ਕੰਮ ਹੈ ਜਿਹੜਾ ਨਾਲ-ਨਾਲ ਜਾਨੀ ਕਿ ਜਿਹੜਾ ਸਟਾਰਟ ਹੋਇਆ ਹੋਇਆ ਹੈ ਉਹ ਆਪਣੀ ਕੰਟੀਨਿਊਸ ਪ੍ਰੋਸੈਸ 'ਚ ਜਾਰੀ ਰਹੂਗਾ ਜੀ ਉਸ ਦੇ ਨਾਲ-ਨਾਲ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਇਸ ਵਿੱਤੀ ਸਾਲ ਦੇ ਵਿੱਚ 2025-26 ਦੇ ਵਿੱਤੀ ਸਾਲ ਦੇ ਵਿੱਚ ਅਸੀਂ 5000 ਪਿੰਡਾਂ ਦੇ ਵਿੱਚ 5000 ਪਿੰਡਾਂ ਦੇ ਵਿੱਚ ਠਾਪਰ ਮਾਡਲ ਸੀਚੇ ਵਾਲ ਮਾਡਲ ਬਣਾਉਣ ਜਾ ਰਹੇ ਆ ਜਿਹੜਾ ਕਿ ਜਿਹਦੇ ਵਿੱਚ ਅਸੀਂ ਕਈ ਪ੍ਰੋਜੈਕਟ ਕਈ ਪਿੰਡ ਐਸੇ ਨੇ ਜਿਹਦੇ ਵਿੱਚ ਅਸੀਂ ਇਹ ਜਿਹੜੇ ਪ੍ਰੋਜੈਕਟ ਨੇ ਇਹ ਬਣਾ ਕੇ ਤਿਆਰ ਵੀ ਕੀਤੇ ਨੇ ਔਰ ਉਹ ਜਿਹੜੇ ਪ੍ਰੋਜੈਕਟ ਸਾਡੇ ਐਨੇ ਸਫਲਤਾਪੂਰਵਕ ਸਾਡੇ ਨੇਪਰੇ ਚੜੇ ਨੇ ਔਰ ਮੈਂ ਇਸ ਸਾਰੇ ਐਡੇ ਵੱਡੇ ਡੇਟਾ ਦੇ ਵਿੱਚੋਂ ਮੈਂ ਕੁਝ ਚੁਣਿੰਦਾ ਜਿਹਨੂੰ ਕਹਿੰਦੇ ਉਹ ਵੀ ਇੱਕ ਰੈਫਰੈਂਸ ਬੇਸ ਦੇ ਲਈ ਮੇਰੇ ਨਾਲ ਅੱਜ ਬਹੁਤ ਸਾਰੇ ਸਤਿਕਾਰਯੋਗ ਦੋ ਸਰਪੰਚ ਸਹਬਾਨ ਪੰਜਾਬ ਦੇ ਵਿੱਚੋਂ ਪਹੁੰਚੇ ਨੇ ਤੁਸੀਂ ਹਰਦੀਪ ਕੌਰ ਜੀ ਸਾਡੇ ਭੈਣ ਜੀ ਹਰਦੀਪ ਕੌਰ ਜੀ ਜੋ ਕਿ ਖੈਰਾਬਾਦ ਪਿੰਡ ਜੋ ਕਿ ਰੂਪਨਗਰ ਜ਼ਿਲ੍ਹੇ ਦਾ ਪਿੰਡ ਹੈ ਉੱਥੋਂ ਆਏ ਨੇ ਇਸ ਪਿੰਡ ਦੇ ਵਿੱਚ ਛੱਪੜ ਨੂੰ 10 ਸਾਲਾਂ ਤੋਂ ਵੱਧ ਸਮਾਂ ਹੋ ਗਿਆ ਸੀ ਕਦੇ ਛੱਪੜ ਸਾਫ਼ ਨਹੀਂ ਸੀ ਕਿਸੇ ਨੇ ਕੀਤਾ 10 ਸਾਲਾਂ ਤੋਂ ਵੱਧ ਇਹ ਗੰਦੇ ਪਾਣੀ ਨਾਲ ਭਰਿਆ ਹੋਇਆ ਜਿਹੜਾ ਛੱਪੜ ਸੀ ਇਹ ਅਕਸਰ ਇਹਨਾਂ ਦੇ ਪਿੰਡ ਦੇ ਵਿੱਚ ਜਿਹੜਾ ਛੱਪੜ ਸੀ ਓਵਰਫਲੋ ਕਰਦਾ ਰਹਿੰਦਾ ਸੀ ਸੋ ਇਸ ਸਾਲ ਪਹਿਲੀ ਵਾਰ ਹੋਇਆ ਕਿ ਇਹਨਾਂ ਦੇ ਛੱਪੜ ਦੀ ਜਿੱਥੇ ਸਫਾਈ ਦਾ ਕੰਮ ਹੈ ਜਿਹੜਾ ਡੀਵਾਟਰਿੰਗ ਕੰਮ ਹੈ ਉਹ ਕਢਵਾਇਆ ਪਾਣੀ ਸਾਰੇ ਦਾ ਸਾਰਾ ਕਢਵਾ ਦਿੱਤਾ ਗਿਆ ਉਸ ਤੋਂ ਜਿਹੜਾ ਤੇ ਜਿਹੜਾ ਫਿਰ ਇਹਨਾਂ ਦੇ ਛੱਪੜ ਦਾ ਆਕਾਰ ਸੀ ਉਹ 1 ਏਕੜ ਦੇ ਵਿੱਚ 1 ਕੀਲੇ ਦੇ ਵਿੱਚ ਜਾਨੀ ਕਿ ਜਿਹੜਾ ਛੱਪੜ ਸੀ ਉਹ ਫੈਲਿਆ ਹੋਇਆ ਸੀਗਾ ਜੀ ਇਸ ਜਿਹੜਾ ਛੱਪੜ ਦੇ ਵਿੱਚੋਂ ਜਿਹੜੀ ਗਾਰ ਨਿਕਲੂਗੀ ਇਹਨਾਂ ਦੇ ਪਿੰਡ ਦੇ ਵਿੱਚ ਜਿਹੜੀ ਗਾਰ ਛੱਪੜ ਦੀ ਸਫਾਈ ਤੋਂ ਬਾਅਦ ਨਿਕਲਦੀ ਆ ਅਸੀਂ ਛੱਪੜ ਦੇ ਕੰਡੇ ਉਹਦੇ ਨਾਲ ਉੱਚੇ ਚੁਕਾ ਰਹੇ ਆ ਤੇ ਜਿੱਥੇ ਕਿਤੇ ਅਸੀਂ ਨਾਲ-ਨਾਲ ਪਲੇਗ੍ਰਾਉਂਡ ਬਣਾ ਰਹੇ ਆ ਜਿੱਥੇ ਭਰਤ ਦੀ ਜ਼ਰੂਰਤ ਹੈ ਉਸੇ ਗਾਰ ਚੋਂ ਅਸੀਂ ਕਢਵਾ ਕੇ ਭਰਤ ਪਵਾ ਰਹੇ ਆ ਪਲੇਗ੍ਰਾਉਂਡਾਂ ਦੇ ਵਿੱਚ ਔਰ ਤਕਰੀਬਨ ਤਕਰੀਬਨ ਇਸ ਪਿੰਡ ਜਿਹਦੀ ਮੈਂ ਗੱਲ ਕੀਤੀ ਹੈ ਖੈਰਾਬਾਦ ਦੀ ਇਹਦੀ ਆਬਾਦੀ ਹੈ ਜਿਹੜੀ ਤਕਰੀਬਨ ਤਕਰੀਬਨ 2100 ਦੇ ਕਰੀਬ ਆਬਾਦੀ ਹੈ ਤੇ ਐਵੇਂ ਹੀ ਮੈਂ ਇੱਕ ਤੁਹਾਨੂੰ ਦੂਸਰੀ ਐਗਜ਼ਾਮਪਲ ਦੇਣ ਲੱਗੇ ਆ ਤੁਸੀਂ 인ਦਰਦੀਪ ਸਿੰਘ ਮੇਰੇ ਨਾਲ ਸਾਨੀਪੁਰ ਪਿੰਡ ਸਰਹੰਦ ਬਲਾਕ ਤੋਂ ਜ਼ਿਲ੍ਹਾ ਫਤਿਹਗੜ ਸਾਹਿਬ ਤੋਂ ਅ 인ਦਰਦੀਪ ਸਿੰਘ ਜੀ ਸਰਪੰਚ ਸਾਹਿਬ ਬੈਠੇ ਨੇ ਇਹਨਾਂ ਦੇ ਪਿੰਡ ਦੀ ਆਬਾਦੀ ਤਕਰੀਬਨ ਤਕਰੀਬਨ 3000 ਦੀ ਆਬਾਦੀ ਦਾ ਸਾਨੀਪੁਰ ਪਿੰਡ ਹੈ ਇੱਥੇ ਪਹਿਲੀ ਵਾਰ ਇਹਨਾਂ ਦੇ ਪਿੰਡ ਦੇ ਵਿੱਚ ਹੋਇਆ ਕਿ ਇਹਨਾਂ ਦੇ ਵੀ ਪਿੰਡ ਦਾ ਜਿਹੜਾ ਛੱਪੜ ਸੀ ਤਕਰੀਬਨ 1 ਏਕੜ ਚ ਫੈਲਿਆ ਆਇਆ ਸੀ ਔਰ ਹੁਣ ਉੱਥੋਂ ਜਿਹੜਾ ਪਾਣੀ ਕੱਢਣ ਦਾ ਕੰਮ ਹੈ ਇਹ ਪਹਿਲੀ ਵਾਰ ਹੋਇਆ ਕਿ ਇਸ ਪਿੰਡ ਦੇ ਵਿੱਚੋਂ ਇਸ ਤਰੀਕੇ ਦਾ ਕੰਮ ਕੀਤਾ ਗਿਆ ਹੋਵੇ 60% ਪਾਣੀ ਦਾ ਕੰਮ ਹੈ ਜਿਹੜਾ ਮੁਕੰਮਲ ਪੂਰਾ ਕਰ ਦਿੱਤਾ ਗਿਆ ਹੈ ਬਾਕੀ 30 ਮਈ ਤੱਕ ਮੈਂ ਜਿਵੇਂ ਦੱਸਿਆ ਕਿ ਇਹਨਾਂ ਦੇ ਪਿੰਡ ਦੇ ਵਿੱਚੋਂ ਅਸੀਂ ਕੰਪਲੀਟ ਯਾਨੀ ਕਿ ਇਹ ਇਹਦਾ ਡੀਵਾਟਰਿੰਗ ਦਾ ਪ੍ਰੋਸੈਸ ਕਰਾ ਦੇਾਂਗੇ ਔਰ ਇਹਨਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਸੀਚੇਵਾਲ ਮਾਡਲ ਹੈ ਥਾਪਰ ਮਾਡਲ ਉਹਦੇ ਰਾਹੀਂ ਯਾਨੀ ਕਿ ਜਿਹੜਾ ਛੱਪੜ ਦਾ ਪਾਣੀ ਆ ਉਹਨੂੰ ਸ਼ੁੱਧ ਕਰਕੇ ਅਸੀਂ ਇਹ ਜਿਹੜਾ ਪਾਣੀ ਹੈ ਇਹਨੂੰ ਖੇਤੀ ਲਈ ਵਰਤੋਂ ਦੇ ਲਈ ਲੈ ਕੇ ਜਾ ਰਹੇ ਹਾਂ ਸੋ ਇਹ ਹਿਸਟੋਰਿਕ ਮੂਵਮੈਂਟ ਹੈ ਕਿ ਪਹਿਲੀ ਵਾਰ ਪੰਜਾਬ ਦੇ ਅੰਦਰ ਕੋਈ ਛੱਪੜਾਂ ਦੇ ਉੱਤੇ ਕੰਮ ਹੋਣਾ ਸ਼ੁਰੂ ਹੋਇਆ ਉਹ ਵੀ ਇੰਨੀ ਇੰਟੈਂਸਿਵ ਐਕਸਰਸਾਈਜ਼ ਇੰਨੀ ਬਰੀਕੀ ਨਾਲ ਕੰਮ ਹੋਣਾ ਸ਼ੁਰੂ ਹੋਇਆ ਨਹੀਂ ਪੁਰਾਣੀਆਂ ਸਰਕਾਰਾਂ ਦੇ ਸਮੇਂ ਵੀ ਦਾਅਵੇ ਤਾਂ ਬਹੁਤ ਕੀਤੇ ਜਾਂਦੇ ਸੀ ਕਿ ਛੱਪੜਾਂ ਦੀ ਸਫਾਈ ਕਰਾਵਾਂਗੇ ਟੋਬਿਆਂ ਦੀ ਸਫਾਈ ਕਰਾਵਾਂਗੇ ਔਰ ਕਾਗਜ਼ਾਂ ਦੇ ਵਿੱਚ ਹੁੰਦੀ ਵੀ ਹੁੰਦੀ ਸੀ ਪਰ ਉੱਪਰੋਂ ਉੱਪਰੋਂ ਸਫਾਈ ਕਰਾ ਕੇ ਤੇ ਉਹ ਫੇਰ ਕਹਾਣੀ ਉੱਥੇ ਦੀ ਉੱਥੇ ਉਹ ਰਹਿੰਦੀ ਸੀ ਕੋਈ ਖਾਸ ਫਰਕ ਨਹੀਂ ਸੀ ਪੈਂਦਾ ਪਰ ਹੁਣ ਜੋ ਕੰਮ ਜਿਸ ਤਰੀਕੇ ਨਾਲ ਕੰਮ ਇਸ ਸਮੇਂ ਅਸੀਂ ਅਰੰਭਿਆ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਕੰਮ ਹੈ ਜਿਹੜਾ ਜਿਸ ਤਰੀਕੇ ਨਾਲ ਇਹਨੂੰ ਕੰਮ ਨੂੰ ਅਰੰਭਿਆ ਹੋਇਆ ਮੈਂ 100% ਇਸ ਗੱਲ ਦੀ ਵਚਨਬੱਧਤਾ ਕਰਦਾ ਮੈਂ ਤੁਹਾਡੇ ਨਾਲ ਇਸ ਗੱਲ ਦਾ ਪ੍ਰੋਮਿਸ ਕਰਦਾ ਕਿ ਅਸੀਂ ਇਹ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪਿੰਡਾਂ ਦੇ ਛੱਪਣਾ ਦਾ ਕੰਮ ਤੇ ਪਿੰਡਾਂ ਦੇ ਵਿੱਚ ਸਭ ਤੋਂ ਸੋਹਣੇ ਪਲੇਗ੍ਰਾਉਂਡਾਂ ਦਾ ਕੰਮ ਹੈ ਜਿਹੜਾ ਅਸੀਂ ਇਹਨੂੰ ਬਹੁਤ ਜਲਦੀ ਮੁਕੰਮਲ ਪੂਰਾ ਕਰਨ ਜਾ ਰਹੇ ਹਾਂ ਧੰਨਵਾਦ ਜੀ